ਦੇਸ ਕਰਦਾ ਰਾਈ ਕੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਮੈਨੂੰ ਲੱਗਦਾ ਜਦੋਂ ਵੀ ਮੈਂ ਇੱਥੇ ਸੋਤਾਂ ਹੈ ਇੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਉਹਦਾ ਹੁੰਦਾ ਸੀ ਹਰ ਮੰਡੀ ਚ ਮੈਂ ਖੇੜਾ ਜਰੂਰ ਕਰਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜਿਆਦਾ ਨੌਕਰਿਆਂ ਦਾ ਜਿਆਦਾ ਚਾਂਸ ਸੀ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ 'ਚ ਜਾਨਵਰਾਂ ਪ੍ਰਤੀ ਫੜਾ ਪਿਆਰ ਹੈ ਆਪਣੇ ਪੰਜਾਬੀਆਂ 'ਚ ਤੇ ਮੈਂ ਕਿਹਾ ਇਹ ਵੀ ਕੁਆਲਿਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਇੰਨੀ ਚੰਗੀ ਕੁਆਲਿਟੀ ਨਹੀਂ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੇ ਹੈ ਆਪਣੀ ਬ੍ਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਨੀ ਲੱਗਦੀ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਲੱਗ ਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਭਾਵੇਂ ਮੱਝਾਂ ਭਾਵੇਂ ਕੁਝ ਵੀ ਹੋਵੇ ਇੱਥੇ ਹੌਲੀ-ਹੌਲੀ ਲਿਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਨੀ ਵਧਾਉਂਦੇ ਸੀ ਤੇ ਇਹਨੂੰ ਹੋਰ ਅਕੇਲਿਕ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਦਾ ਸਾਰੇ ਰੋਲ ਚ ਨਾਲ ਗਏ ਸਾਰੇ ਤੇ ਇਹ ਕੰਮ ਕੋਮ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋਨਾ ਦੀ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਨੂੰ ਮਿੱਤਾਂ ਮੁੰਤਾਂ ਕਰਨ ਦੀ ਲੋੜ ਨਹੀਂ ਓਕੇ ਸਭ ਦੇ ਰਿਜ਼ਲਟ ਪਾਲੋ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਟ ਕਰਿਓ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਥਰੋ ਬ੍ਰੈਡ ਲੈ ਕੇ ਆਉਂਦੇ ਨਾ ਬਾਹਰੇ ਮੁੱਠੋਂ ਉਹ ਸਾਰੇ ਧੁੱਜ ਜਾਣਗੇ ਮੈਂ ਪੰਜਾਬ ਵਿੱਚ ਕੰਪੈਕਟ ਦਰਬ ਖੁਆਪ ਤੋਂ ਵਧੀਆ ਰੇਸ ਕੋਰਸ ਹੋਣਾ ਇਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ ਜਿਹੜੀ ਫਾਈਨਲ ਦਰਬੀ ਹੋਊਗੀ ਮੇਰੀ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਦਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਈਆ ਦਾ ਹੋਊਗਾ ਉਹਦਾ ਤੇ ਹਰ ਸਾਈਡ ਦੇ ਛੰਡੇ ਰੇਸ ਹੋਣਗੇ ਆ ਤੇ ਹਰ ਸਾਈਡ ਦੇ ਛੰਡੇ ਪ੍ਰਾਈਜ਼ ਮਰੀ ਹੋਇਆ ਕਰੂਗੀ ਇਹਦੀ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋ ਮਤ ਕਹਦਾ ਜੋ ਤੁਸੀਂ ਚੰਗੇ ਜੱੱਡੇ ਰੱਖਣ ਲੱਗ ਗਿਓ ਤੇ ਐਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੌਲਾ ਆਇਆ ਕਿ ਤੇਰਾ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਹੀ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਤੇ ਭਾਵੇਂ 100 ਕਿਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹੌਟ ਸੇ ਸਿਚੁਏਸ਼ਨ ਬਣਾ ਕੇ ਉਹਨੂੰ ਹੈਂਡਓਵਰ ਕਰ ਦਿੰਦੀ ਆ। ਤੁਹਾਡਾ ਆਪਾਂ ਨੂੰ ਕਿਸੇ ਦੇ ਕੋਈ ਮਿੱਤਾ ਮੁੰਤਾ ਕਰਨ ਦੀ ਲੋੜ ਨਹੀਂ। ਆਇ ਕਹਿਜਾ ਸ਼ੌਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਉਹਨਾਂ ਦੂਜੇ ਸ਼ੌਕਾਂ ਚ ਨਾਣੀ ਦੂਜੇ ਸ਼ੌਕਾਂ ਚ ਐਜਾ ਮਾਹੌਲ ਨਹੀਂ ਬਣਾਇਆ ਉਹ ਵਾਲੇ ਸ਼ੁਕੈ ਹੁਣ ਤਾਂ ਲੱਗਿਆ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਤੇ ਆਪਣੇ ਜਿਹੜੇ ਸਿਸ਼ੋਦ ਕਰਾਉਣੇ ਹੁੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸਾਤਾ-ਅੱਠ ਸਾਤ ਜੋ ਸਰਕਾਰਾਂ ਆਪਣੀ ਯੂਵਾਰੀ ਧੁੱਲ ਗਈਆਂ ਤੇ ਨੌਜਵਾਨ ਨੇ ਜਿਹੜੇ ਘੂੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਨ ਲੱਗਦੇ ਤੇ ਮੈਨੂੰ ਬੜਾ ਜੰਗਾ ਲੱਗਦਾ ਜਦੋਂ ਹਰ ਦੋ ਤੇ ਮਹੀਨੇ ਬਾਅਦ ਕੇ ਤੇ ਮੈਂ ਕਿਤੇ ਆ ਸ਼ੋਅ ਹੁੰਦਾ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਂਕ ਹੈ ਆ ਜਿਹੜਾ ਸ਼ੌਂਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਂਕ ਹੈ ਮੈਨੂੰ ਆਪ ਸਮਝਾ ਮੇਰੇ ਕੋਲੇ ਉਹ तकरीबन 70 ਘੋੜੇ ਮਾਰવાડી ਤੇ ਦੂਜੇ ਮੇਰੇ ਕੋਲੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਲ ਆਉਣਾ ਸਭ ਤੋਂ ਪਹਿਲੇ ਘਰ ਤੇ ਅੰਦਰ ਜਾਣ ਤੋਂ ਪਹਿਲੇ ਮੈਂ ਆਪਣੇ ਸਟੇਬਲ ਜਾਂਦਾ ਹਾਂ ਦੇ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਮੇਰੇ ਘਰੇ ਜਾਣਾ ਦੇਖੋ ਜਾਨਵਰਾਂ ਧਰਮ ਨਾਲ ਸ਼ੌਂਕ ਰੱਖਣਾ ਪਿਆਰ ਰੱਖਣਾ ਇੱਕ ਬੜੀ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲੇ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਪੋਟ ਵੀ ਕਰ ਰਿਹਾ ਵਕ ਵਕ ਜਾਨਵਰ ਮੇਰੇ ਕੋਲੇ ਅਮਰੀਕਨ ਮਿਨੀਏਚਰ ਹਾਰਸਸ ਦੀ ਟਾਪ ਐਂਡ ਬਰੀਡ ਮੈਂ ਕੁੜੇ ਪੋਟ ਕੀਤੀ ਹੈ ਪਹਿਲਾ ਪਹਿਲਾ ਜਿਹੜੇ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਹਰੋਂ ਪੋਟ ਕੀਤੀ ਤੇ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਪੋਪੀ ਪਾਂਡ ਲਾਇਸੈਂਸ ਹੁੰਦਾ ਜਿothe ਸਭ ਤੋਂ ਛੋਟੇ ਦੁਨੀਆ ਦੇ ਨੇ ਘੋੜੇ ਆ ਉਹ ਏਡੇ ਖੁੰਦੇ ਆ ਬਲ 32 ਇੰਚ ਦੇ ਉਹ ਵੀ ਮੈਂ ਬ੍ਰੀਡ ਇੱਥੇ ਲੈ ਕੇ ਆ ਰਿਹਾ ਮੈਂ ਚਾਹਣਾ ਕਿ ਅਨਕਰਜ ਹੋ ਪਰ ਮਾਰਵਾੜੀਆ ਕਰ ਰਿਹਾ ਤੇ ਮੇਰਾ ਦਿਲੋਂ ਪਿਆਰ ਹੈ ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬ੍ਰੀਡ ਆਪਣੇ ਪੰਜਾਬ 'ਚ ਡਵੈਲਪ ਹੋਈ ਆ ਕੁਆਲਿਟੀ ਡਵੈਲਪ ਹੋਈ ਆ ਤੇ ਮੈਂ ਇਹ ਖੋੜ ਦੇ ਦੱਸਾਈ ਦੇਣਾ ਚਾਹਣਾ ਸਾਰੇ ਲੋਕਾਂ ਨੂੰ ਕੀ ਤੁਸੀਂ ਜਿੱਥੇ ਜਿੱਥੇ ਵਧੀਆ ਘੋੜਾ ਸਟੇਡੀਅਮ ਮਿਲਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾਂ ਦੀ ਬੈਸ ਜੋ ਵੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਕੀ ਫੋਟੇ